ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਿੰਦੀ ਮਰ ਜਾਣੀ ਤੇ ਮੇਰੇ ਤੇ ਮੇਰੀ ਪੂਰੀ ਟੀਮ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਦੋਸਤੋ, ਉਮੀਦ ਕਰਦੇ ਹਾਂ ਤੇ ਅਰਦਾਸਾਂ ਕਰਦੇ ਹਾਂ ਕਿ ਆਪ ਸਭ ਦਾ ਨਵਾਂ ਸਾਲ ਖੁਸ਼ੀਆਂ ਖੇੜੇ ਲੈ ਕੇ ਆਊਗਾ। ਆਪ ਸਭ ਦੀਆਂ ਜੋ ਡ੍ਰੀਮਸ ਹੈਗੀਆਂ, ਜੋ ਇਸ ਸਾਲ ਦੇ ਵਿੱਚ ਨਹੀਂ ਪੂਰੀਆਂ ਹੋਈਆਂ, ਤੇ ਨਵੇਂ ਸਾਲ ਦੇ ਵਿੱਚ ਨਵੀਆਂ ਡ੍ਰੀਮਸ ਲੈ ਕੇ ਤੇ ਇਸ ਸਾਲ ਦੀਆਂ ਜੋ ਅਧੂਰੀਆਂ ਡ੍ਰੀਮਸ ਹੈਗੀਆਂ ਆ, ਉਹ ਤੁਸੀਂ ਅਚੀਵ ਕਰੋਗੇ, ਪੂਰੀਆਂ ਕਰੋਗੇ। ਤੇ ਨਾਲ ਦੀ ਨਾਲ ਹੋਰ ਵੀ ਜਿਹੜੀਆਂ ਡ੍ਰੀਮਸ ਤੁਹਾਡੀਆਂ ਹੈਗੀਆਂ ਆ, ਉਮੀਦਾਂ ਹੈਗੀਆਂ ਆ, ਉਹਨਾਂ ਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਪੂਰੀਆਂ ਕਰੋਗੇ। ਤੇ ਦੋਸਤੋ, ਇਸ ਸਾਲ ਦੇ ਜੋ ਆਪਣੇ ਮਨ ਮੁਟਾਵ ਆ, ਚਾਹੇ ਉਹ ਆਪਣੇ ਫੈਮਿਲੀ ਸਰਕਲ ਵਿੱਚ ਆ, ਜਾਂ ਆਪਣੇ ਦੋਸਤ ਮਿੱਤਰਾਂ ਦੇ ਸਰਕਲ ਦੇ ਵਿੱਚ ਆ, ਜਾਂ ਆਪਣੇ ਕੰਮਾਂ ਦੇ ਉੱਤੇ ਆ, ਉਹਨਾਂ ਸਾਰਿਆਂ ਨੂੰ ਪਿੱਛੇ ਛੱਡ ਕੇ ਤੇ ਨਵੇਂ ਸਾਲ ਦੀ ਨਵੀਂ ਸ਼ੁਰੂਆਤ ਸਾਨੂੰ ਕਰਨੀ ਚਾਹੀਦੀ ਆ। ਪ੍ਰੇਮ ਪਿਆਰ ਜਿਹੜਾ ਹੈਗਾ ਆ, ਉਸ ਦੇ ਨਾਲ ਉਹਦੀ ਵੰਡਣਾ ਚਾਹੀਦਾ ਆ, ਉਸ ਦੇ ਨਾਲ ਸ਼ੁਰੂਆਤ ਕਰਨੀ ਚਾਹੀਦੀ ਆ। ਤੇ ਦੋਸਤੋ, ਇੱਕ ਵਾਰੀ ਫਿਰ ਅਰਸ਼ ਐਂਟਰਟੇਨਮੈਂਟ, Public Guardian ਨਿਊਜ਼ ਤੇ ਅਰਦਾਸ ਚਿਲਡਰਨਸ ਵੈਲਫੇਅਰ ਫਾਊਂਡੇਸ਼ਨ ਦੀ ਪੂਰੀ ਟੀਮ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।